ਮਿੱਤਰੋ, ਅੱਜ ਤੁਹਾਨੂੰ ਆਪਾਂ ਟਰੈਕਟਰ ਇੱਕ ਹੋਰ D I ਉਨਾਹਠ ਗਿਆਰਾਂ ਲੈ ਕੇ ਆਏ ਆ, ਤੇ ਕਿਸੇ ਵੀਰ ਨੂੰ ਚਾਹੀਦਾ ਉਨਾਹਠ ਗਿਆਰਾਂ ਟਰੈਕਟਰ ਤੇ ਬਹੁਤ ਚੰਗਾ ਟਰੈਕਟਰ ਹੈਗਾ, ਛਿਆਸੀ ਮਾਡਲ ਆ, ਪੰਜਾਬ ਨੰਬਰ ਆ, ਚੰਗੇ ਟਰੈਕਟਰਾਂ ਦੇ ਵਿੱਚ ਆ, ਵਿਕਾਊ ਆ। ਤੇ ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਆਪਾਂ ਨੰਬਰ ਚਲਾਵਾਂਗੇ ਤੇ ਕੰਟੈਕਟ ਉੱਤੇ ਦੇਵਾਂਗੇ ਤੇ ਫੋਨ ਦੇ ਉੱਤੇ ਕੰਟੈਕਟ ਬਾਈ ਨਾਲ ਕਰ ਲਿਓ। ਤੇ ਇਹਦਾ ਜਿਹੜਾ ਰੇਟ ਆ, ਬਾਈ ਨੇ ਬੜਾ ਯਾਰ ਜਾਇਜ਼ ਮੁੱਲ ਰੱਖਿਆ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਇੱਕ ਪਚਾਸੀ ਰੇਟ ਰੱਖ ਕੇ ਤੇ ਬਾਈ ਕਹਿੰਦਾ ਯਾਰ ਮਾਨ ਤਾਨ ਕਰ ਦਾਂਗੇ, ਜੇ ਕੋਈ ਬੰਦਾ ਉਹੋ ਜਿਹਾ ਹੋਇਆ ਤਾਂ ਮਾਨ ਤਾਨ ਵੀ ਕਰ ਦਾਂਗੇ ਮੌਕੇ ਤੇ। ਤੇ ਯਾਰ ਆਪਾਂ ਵੇਹਨੇ ਆ, ਇੱਕ ਪਚਾਸੀ ਦਾ ਤਕਰੀਬਨ ਆਸ਼ਾ ਨਹੀਂ ਮਿਲਦਾ, ਯਾਨੀ ਕਿ ਪੌਣੇ ਦੋ ਦੇ ਵਿੱਚ ਆਸ਼ਾ ਟਰੈਕਟਰ ਮਿਲਦਾ ਨਹੀਂ ਚੱਜ ਦਾ। ਤੇ ਉਨਾਹਠ ਗਿਆਰਾਂ ਟਰੈਕਟਰ ਆ, ਬਾਈ ਕਹਿੰਦਾ ਜਦੋਂ ਮਰਜ਼ੀ ਇਹਦੇ ਮਗਰ ਹਲ ਪਾਓ, ਤਵੀਆਂ, ਰੂਟਾਵੇਟਰ, ਟਰਾਲਾ, ਜਿਹੜੀ ਚੀਜ਼ ਮਰਜ਼ੀ ਚੈੱਕ ਕਰੋ, ਵਾਹ ਕੇ ਫੇਰ ਸੌਦਾ ਕਰੋ, ਇੰਨੀ ਗਾਰੰਟੀ ਆ। ਤੇ ਦੋਸਤੋ, ਗੱਲ ਇਹ ਆ ਵੀ ਜਿਹੜਾ ਬਾਹਰੋਂ ਤਾਂ ਆਪਾਂ ਚਲੋ ਨਿਗਾਹ ਮਾਰ ਲੈਂਦੇ ਆ ਟਾਇਰਾਂ ਟੂਰਾਂ 'ਚ ਤਾਂ, ਤੇ ਅੰਦਰੋਂ ਤਾਂ ਤਕਰੀਬਨ ਚਾਹੇ ਵਾਹ ਕੇ ਚੈੱਕ ਕਰਕੇ ਤੇ ਫੇਰ ਹੀ ਤਸੱਲੀ ਹੁੰਦੀ ਆ। ਤੇ ਬਾਈ ਕਹਿੰਦਾ ਖੁੱਲੀ ਛੁੱਟੀ ਆ, ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲੇ, ਹਲਾਂ 'ਚ, ਤਵੀਆਂ 'ਚ, ਰੂਟਾਵੀਟਰ 'ਚ। ਤੇ ਰੇਟ ਵੀ ਬਹੁਤ ਜਾਇਜ਼ ਰੱਖਿਆ ਯਾਰ। ਤੇ ਜੇ ਕਿਸੇ ਭਰਾ ਨੂੰ ਲੋੜ ਆ ਤੇ ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤੇ ਬਾਈ ਦਾ ਆਪਾਂ ਨੰਬਰ ਚਲਾਉਣੇ ਆ ਉੱਤੇ ਤੇ ਕੰਟੈਕਟ ਕਰ ਲਿਓ। ਤੇ ਕਿਉਂ ਸੀਜ਼ਨ ਆਉਂਦਾ ਜਾਂਦਾ ਮੂਹਰੇ ਹਾੜੀ ਦਾ, ਤੇ ਕਿਸੇ ਭਰਾ ਨੂੰ ਲੋੜ ਆ ਡੀਆਈ ਟਰੈਕਟਰ, ਇੰਨੇ ਪੈਸਿਆਂ 'ਚ ਬਾਈ ਨਹੀਂ ਮਿਲਦਾ। ਤੇ ਬਾਕੀ ਰੰਗ ਰੁੰਗ ਕਰਿਆ ਵਾ ਸੀ ਬਾਈ ਦਾ, ਸ਼ੌਂਕ ਨਾਲ ਰੱਖਿਆ ਵਾ ਸੀ ਘਰੇ। ਤੇ ਇਹਦਾ ਇੱਕ ਭਾਈ ਹਰਿਆਣੇ ਦੇ ਵਿੱਚ, ਇਹਨਾਂ ਦੀ ਜ਼ਮੀਨ ਹਰਿਆਣੇ 'ਚ ਰਹਿੰਦਾਗਾ, ਇਕੱਠੇ ਹੈਗੇ ਆ। ਉਹ ਫੌਜੀ ਨੇ ਸਕੀਮ ਬਣਾ ਲਈ ਵੀ ਫੋਰ ਬਾਈ ਫੋਰ ਟਰੈਕਟਰ ਰੱਖਣਾ। ਫੋਰ ਬਾਈ ਫੋਰ ਲੈਣ ਦੇ ਕਾਰਨ ਇਹ ਬਾਈ ਨੂੰ ਵੇਚਣਾ ਪਿਆ, ਇਹ ਤਾਂ ਵਿਕਾਊ ਕਰਿਆ। ਤੇ ਯਾਰ ਨਹੀਂ, ਇਹਨੇ ਆਪਦਾ ਰੰਗ ਰੁੰਗ ਵਧੀਆ ਕਰ ਲਿਆ ਸੀ, ਰੰਗ ਰੁੰਗ ਕਰਾ ਕੇ ਵਧੀਆ ਸ਼ੌਂਕ ਦੇ ਨਾਲ, ਤੇ ਇਹਦੀ ਕੋਈ ਵੇਚਣ ਦੀ ਸਕੀਮ ਨਹੀਂ ਸੀ, ਨਾ ਕੋਈ ਮਨ ਸੀ। ਉਹ ਫੌਜੀ ਸਾਹਿਬ ਕਹਿੰਦੇ ਫੋਰ ਬਾਈ ਫੋਰ ਲੈਣਾ, ਤੇ ਤਾਂ ਕਰਕੇ ਬਾਊ ਨੇ ਬਾਈ ਨੇ ਵਿਕਾਊ ਕਰਤਾ।
ਤੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਟਰੈਕਟਰ ਡੀਆਈ ਹੋਇਆ ਵਾ, ਉਨਾਹਠ ਗਿਆਰਾਂ ਪੰਜਾਬ ਨੰਬਰ, ਛਿਆਸੀ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਮੁੱਲ। ਤੇ ਬਾਈ ਕਹਿੰਦਾ ਮਾਨਤਾਨ ਵੀ ਹੋ ਜਾਊਗਾ ਬਣਦਾ ਮੌਕੇ ਤੇ। ਤੇ ਵੀਡੀਓ ਨੂੰ ਯਾਰ ਸ਼ੇਅਰ ਲਾਈਕ ਵੱਧ ਤੋਂ ਵੱਧ ਕਰ ਦਿਓ ਤੇ ਮਿਲਾਂਗੇ ਫੇਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਇਹਦਾ ਬਾਈ ਯਾਰ ਕਮਾਲ ਹੀ ਹੋ ਗਈ। ਤੇ ਬਾਈ ਕਹਿੰਦਾ ਇੱਕ ਲੱਖ ਪਚਾਸੀ ਹਜ਼ਾਰ ਰੇਟ ਤੇ ਬਣਦਾ ਮਾਨਤਾਨ ਆਪਾਂ ਕਰਾਂਗੇ ਕਹਿੰਦਾ ਲਾਜ਼ਮੀ। ਤੇ ਯਾਰ ਬਹੁਤ ਇਹ ਵੀ ਵੱਡੀ ਗੱਲ ਹੁੰਦੀ ਆ, ਨਹੀਂ ਬਾਈ ਰੇਟ ਹੀ ਅਗਲਾ ਦੋ ਦੋ ਲੱਖ ਰੁਪਈਆ, ਢਾਈ ਢਾਈ ਲੱਖ ਲਿਖ ਦਿੰਦਾ। ਤੇ ਬਿਲਕੁਲ ਲੈਣ ਦੇਣ ਵਾਲਾ ਮੁੱਲ ਕਰਿਆ ਇਹਨੇ। ਤੇ ਕੋਈ ਇਹ ਐ ਨਹੀਂ ਵੀ ਗਾਹਕ ਪੱਟ ਨਹੀਂ ਟਰੈਕਟਰ ਇਹ ਵੀ ਗਾਹਕ ਪੱਟ ਤਿਆਰ ਕਰਿਆ ਵਾ। ਇਹਦਾ ਬਾਈ ਦਾ ਊਂ ਸ਼ੌਂਕ ਨਾਲ ਘਰੇ ਰੰਗ ਫੇਰਿਆ ਸੀ ਇਹਨੇ, ਮਡਗਾੜ ਨਵੇਂ ਲੱਗੇ ਆ ਤੇ ਬਹੁਤ ਵਧੀਆ ਕੁੱਲ ਲਾਈਟ ਇੰਡੀਕੇਟਰ। ਨਹੀਂ ਬਾਈ ਗੱਲ ਇਹ ਜ਼ਿਮੀਂਦਾਰ ਦੇ ਟਰੈਕਟਰ ਦੇ ਤੇ ਇਹ ਸ਼ੌਂਕ ਨਾਲ ਰੱਖਿਆ ਕਰਕੇ ਤੇ ਇਹ ਚੀਜ਼ਾਂ ਸਾਰੀਆਂ ਇਹਨੇ ਵੈਰ ਵੂਰ ਸਾਰੀ ਨਵੀਂ ਕਰਵਾਈ ਵੀ ਸੀ, ਤੇ ਨਹੀਂ ਤਾਂ ਕੌਣ ਕਰਾਉਂਦਾ ਬਾਈ ਗੱਲ।